ਫੜਦੀ, ਕਿਸੇ ਦੀਆਂ ਜੇਬਾਂ ਤਹਿਸੀਲਦਾਰ ਨਹੀਂ ਫੜਦਾ, ਕਿਸੇ ਦੀਆਂ ਜੇਬਾਂ ਪਟਵਾਰੀ ਨਹੀਂ ਫੜਦੇ। ਪਟਵਾਰੀ ਜਿੰਪਾ ਜੀ ਬਹੁਤ ਘੱਟ ਹੈ, ਲੋਕੀ ਮੈਨੂੰ ਗਾਲਾਂ ਬਹੁਤ ਕੱਢਦੇ ਆ। ਥੋੜਾ ਜਿਹਾ ਐ ਮੈਂ ਇੰਨੇ ਕੁ ਦੇ ਦਿਓ, ਮੇਰਾ ਕੰਮ ਸਰ ਜੂਗਾ ਜੀ। ਸਰ ਸਰ ਚਲੋ, ਬਹੁਤ ਬਹੁਤ ਧੰਨਵਾਦ ਜੀ ਜਿੰਪਾ ਸਾਹਿਬ, ਜਿੰਪਾ ਸਾਹਿਬ ਦਾ ਧੰਨਵਾਦ। ਮੈਂ ਵੱਡੇ ਵੀਰ, ਤੁਹਾਡੇ ਚਰਨ ਹਫ਼ਤੇ ਦਸ ਦਿਨ ਬਾਅਦ ਇੱਥੇ ਪੈਂਦੇ ਰਹਿਣ ਔਰ ਮੈਨੂੰ ਵੀ ਉਮੀਦ ਹੈ ਵੀ ਅਗਲੇ ਚੱਕਰ ਤੁਸੀਂ ਬੜਾ ਸਾਰਾ ਝੋਲਾ ਭਰ ਕੇ ਲਿਆਓਗੇ, ਮੇਰੇ ਹਲਕੇ ਨੂੰ ਹੋਰ ਵੋਟ ਵੋਟ ਦੇ ਕੇ ਜਾਓਗੇ, ਕਿਉਂਕਿ ਹਾਲੀ ਤਾਂ ਤੁਹਾਡੇ ਤੋਂ ਹਾਲੀ ਤਾਂ ਜਿੰਪਾ ਜੀ ਤੁਹਾਡੇ ਤੋਂ ਮੈਂ ਲਾਲੜੂ ਨਗਰ ਪੰਚਾਇਤ ਬਣਾਉਣੀ ਹੈ, ਡੇਰਾ ਬਸੀ ਨੂੰ।
ਖੁਦ ਖੇਲ ਕੇ ਉੱਥੇ ਸ਼ੁਰੂਆਤ ਕੀਤੀ ਹੈ, ਇੱਕ ਬਹੁਤ ਵੱਡੀ ਐਗਜ਼ਾਮਪਲ ਹੈ। ਔਰ ਖੇਲ ਮੇਲਾ ਕੱਲ੍ਹ ਦੇਖਣ ਵਾਲਾ ਸੀਗਾ। ਮੈਂ ਸੋਚਦਾ ਉਹ ਖੇਲ ਮੇਲਾ ਜਿਹੜਾ ਹੈਗਾ ਸਾਡੇ ਸਪੋਰਟਸ ਮੰਤਰੀ ਮੀਤ ਹੇਅਰ ਜੀ ਦੀ ਔਰ ਮੁੱਖ ਮੰਤਰੀ ਜੀ ਦੀ, ਸਾਰੀ ਉਹਨਾਂ ਦੀ ਟੀਮ ਦੀ ਬਹੁਤ ਵੱਡੀ ਕਾਮਯਾਬੀ ਆ। ਔਰ ਪੰਜਾਬ ਇੱਕ ਨਵੇਂ ਬੱਚੇ ਜਿਹੜੇ ਪੰਜਾਬ ਦੇ ਆ, ਉਹ ਸਪੋਰਟਸਮੈਨ ਹੈ ਔਰ ਨਵੇਂ ਬਦਲਾਅ ਦੇ ਦੌਰ ਤੇ ਤੁਰ ਪਏ ਆ ਔਰ ਪੰਜਾਬ ਨਸ਼ਾ ਰਹਿਤ ਵੀ ਹੋਏਗਾ। ਬਹੁਤ ਬਹੁਤ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਭ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ, ਰਾਮ ਰਾਮ ਕਹਿੰਦਾ, ਫਿਰ ਦੁਬਾਰਾ ਜੈ ਹਿੰਦ ਕਰਦਾ। ਧੰਨਵਾਦ, ਜੈ ਹਿੰਦ।
ਬਿਲਡਰ ਜਾਂ ਆਪਾਂ ਡੀਲਰ ਲੌਬੀ ਕਹਿ ਲਈਏ, ਉਹ ਬੜੀ ਪਰੇਸ਼ਾਨ ਹੈ ਜੀ। ਇਹ ਕਿਵੇਂ ਮਤਲਬ ਸੌਖਾ ਕੀਤਾ ਜਾਏਗਾ ਇਸ ਚੀਜ਼ ਨੂੰ?
ਦੇਖੋ, ਇਦਾਂ ਸੀਗਾ ਕਿ ਪਿਛਲੇ ਪੱਚੀ ਤੀਹ ਸਾਲ ਤੋਂ ਕਿਸੇ ਪੁਰਾਣੀ ਸਰਕਾਰ ਨੇ ਇੱਕ ਪਾਪਰਾ ਐਕਟ ਆਇਆ ਸੀ ਪਚਾਨਵੇਂ ਤੋਂ ਬਾਅਦ, ਜਿਹੜਾ ਹੈ ਇਹਨਾਂ ਨੇ ਕਦੀ ਉੱਤੇ ਕੰਮ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਹਾਈ ਕੋਰਟ ਦੀ ਰੋਕ ਰੋਕ ਸੀਗੀ ਪਹਿਲਾਂ, ਫਿਰ ਸੁਪਰੀਮ ਕੋਰਟ ਨੇ ਵੀ ਰੋਕ ਲਗਾਈ ਵੀ ਇਲੀਗਲ ਜਿਹੜੀ ਕਲੋਨੀਜ਼ ਆ, ਇਹਦੀ ਡਿਵੈਲਪਮੈਂਟ ਨਹੀਂ ਹੋਣੀ ਚਾਹੀਦੀ। ਕਿ ਹੋ ਕੀ ਰਿਹਾ ਸੀ, ਲਗਾਤਾਰ ਕੰਪਲੇਂਟ ਸੀਗੀਆਂ ਵੀ ਜਿਹੜਾ ਬੰਦਾ ਕਲੋਨੀ ਕੱਟਦਾ, ਉਹ ਕਲੋਨੀ ਕੱਟ ਕੇ ਤਾਂ ਨਿਕਲ ਜਾਂਦਾ, ਉਹਦੀ ਜ਼ਿੰਮੇਵਾਰੀ ਨਹੀਂ ਬਾਅਦ ਚ ਚੱਕਦਾ, ਚਾਹੇ ਉੱਥੇ ਸੀਵਰੇਜ ਦੀ ਜ਼ਰੂਰਤ ਹੈ, ਚਾਹੇ ਉੱਥੇ ਇਲੈਕਟ੍ਰਿਸਿਟੀ ਦੀ ਜ਼ਰੂਰਤ ਸੀ ਜਾਂ ਜੋ ਵੀ ਚੀਜ਼ਾਂ ਜ਼ਰੂਰਤ ਹੁੰਦੀ ਹੈ। ਉਹਦੇ ਲਈ ਇਹ ਐਕਟ ਆਏ ਸੀਗੇ ਉਸ ਵੇਲੇ, ਲੇਕਿਨ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਸਰਕਾਰ ਨੇ ਆਉਣ ਤੇ ਸਭ ਤੋਂ ਪਹਿਲਾਂ ਦੇਖਿਆ ਵੀ ਕੋਈ ਕਲੋਨੀ ਕੱਟਣ ਵਾਲਾ ਆਮ ਪਬਲਿਕ ਨਾਲ ਧੋਖਾ ਨਾ ਕਰ ਸਕੇ, ਕਿਉਂਕਿ ਜਦੋਂ ਜਦੋਂ ਵੀ ਕੋਈ ਬੰਦਾ ਪਲਾਟ ਖਰੀਦਦਾ, ਉਹ ਬੜੀ ਆਪਣੀ ਨੇਕ ਕਮਾਈ ਨਾਲ, ਪਤਾ ਨਹੀਂ ਕਿੱਦਾਂ ਮਿਹਨਤ ਕਰਕੇ ਉਹ ਪਲਾਟ ਲੈਂਦਾ, ਕੋਈ ਪੰਜ ਮਰਲੇ ਦਾ, ਦਸ ਮਰਲੇ ਦਾ, ਵੀਹ ਮਰਲੇ ਦਾ। ਉਹਨੂੰ ਮੁੱਖ ਰੱਖਦਿਆਂ ਜਿਹੜਾ ਐਨਓਸੀ ਦੀ ਪ੍ਰੋਬਲਮ ਸੀ, ਅਸੀਂ ਚਾਹੁੰਦੇ ਹਾਂ ਵੀ ਇਹ ਅਗਲੇ ਨੂੰ ਬਾਅਦ ਚੋਂ ਕਿਸੇ ਨੂੰ ਕੋਈ ਤਕਲੀਫ ਨਾ ਆਵੇ। ਤੁਸੀਂ ਰਜਿਸਟਰੀ ਕਰਾ ਲਈ, ਬਾਅਦ ਚੋਂ ਲੋਕਾਂ ਨੂੰ ਕਈ ਵਾਰ ਕਬਜ਼ੇ ਤੱਕ ਨਹੀਂ ਮਿਲਦੇ ਪਏ। ਸਾਡੇ ਕੋਲ ਤਿੰਨ ਸੌ ਕੰਪਲੇਂਟ ਆਈ ਹੈ ਇੱਦਾਂ ਦੀ ਪੋਰਟਲ ਦੇ ਉੱਤੇ, ਜਿੱਥੇ ਲੋਕਾਂ ਨੇ ਰਜਿਸਟਰੀ ਕਰਾਈ ਹੈ, ਉਹਨਾਂ ਨੂੰ ਉਹਨਾਂ ਕਲੋਨੀ ਕੱਟਣ ਵਾਲਿਆਂ ਨੇ ਕਬਜ਼ਾ ਨਹੀਂ ਦਿੱਤਾ। ਤੁਸੀਂ ਇਹ ਦੇਖੋ ਕਿੱਡੀ ਵੱਡੀ ਗੱਲ ਹੈ। ਇਸ ਕਰਕੇ ਜਿਹੜਾ ਐਨਓਸੀ ਨੂੰ ਆਪਾਂ ਜ਼ਰੂਰੀ ਕੀਤਾ ਸੀ। ਬਟ ਨਿਸ਼ਚਿੰਤ ਰਹੋ, ਕਿਉਂਕਿ ਇਹ ਸਾਰਾ ਤਿੰਨ ਮਿਨਿਸਟਰੀਆਂ, ਜਿੱਦਾਂ ਸਾਡੇ ਨਾਲ ਲੋਕਲ ਬਾਡੀ, ਗਮਾਡਾ, ਪੁੱਡਾ ਔਰ ਹਾਊਸਿੰਗ ਦਾ ਸਾਰਿਆਂ ਦਾ ਮਸਲਾ ਸੀਗਾ। ਰੈਵਨਿਊ ਦਾ ਇੱਕ ਪਾਰਟ ਆ ਮੇਨ, ਕਿਉਂਕਿ ਰੈਵਨਿਊ ਦਾ ਰਜਿਸਟਰੀ ਕਰਨੀ ਹੈ। ਲੇਕਿਨ ਮੇਰਾ ਰੰਧਾਵਾ ਸਾਹਿਬ ਖੜੇ, ਐਮਐਲਏ ਸਾਹਿਬ, ਕਿਉਂਕਿ ਤੁਹਾਡਾ ਇਹ ਇਲਾਕਾ ਸਾਰੀ ਡਿਵੈਲਪ ਹੋ ਰਿਹਾ ਇੱਥੇ। ਹੁਣ ਕਲੈਕਟਰ ਰੇਟਸ ਦੀ ਗੱਲ ਚੱਲੀ ਸੀ, ਆ ਹਰੀਸ਼ ਗੁਪਤਾ ਜੀ ਖੜੇ ਬਿਲਡਰ ਦਾ, ਉਹਨਾਂ ਨੂੰ ਕਿਹਾ ਅਸੀਂ ਕੋਈ ਜੈਨੂਨ ਇਸ ਕਰਕੇ ਵਧਾਏ ਕਿ ਬਹੁਤ ਜ਼ਿਆਦਾ ਡਿਫਰੈਂਸਸ ਸੀਗੇ ਉਸ ਰੇਟ ਦੇ ਵਿੱਚ। ਉਹਨਾਂ ਨੇ ਕਿਹਾ ਜੀ ਬਤੌਰ ਬਿਲਡਰ, ਬਤੌਰ ਮੈਂ ਇਸ ਗੱਲ ਦੀ ਤੁਹਾਨੂੰ ਕਾਂਗਰਸ ਕਰਦਾ ਕਿ ਤੁਸੀਂ ਉਹਨੂੰ ਕੁਝ ਜੈਨੂਨ ਕੀਤਾ। ਤੇ ਚੀਜ਼ਾਂ ਹੈਗੀਆਂ, ਟਾਈਮ ਲੱਗਦਾ, ਸਰਕਾਰ ਨੂੰ ਟਾਈਮ ਦੇ। ਬਿਲਕੁਲ ਇੱਕ ਵਾਰੀ ਇਹਨੂੰ ਗਰਾਊਂਡ ਲੈਵਲ ਤੇ ਲੈ ਕੇ ਆਵਾਂਗੇ, ਇਹਦੇ ਲਈ ਇੱਕ ਅੱਛਾ ਕਾਨੂੰਨ ਲੈ ਕੇ ਆ ਰਹੇ ਹਾਂ, ਕਿਸੇ ਨੂੰ ਕੋਈ ਤਕਲੀਫ ਨਹੀਂ ਹੋਏਗੀ।
ਜਿੰਪਾ ਜੀ, ਜਿੰਪਾ ਜੀ,
ਇੱਕ ਸਰ ਇੱਕ ਸਰ ਤੁਹਾਡੇ ਕੋਲ ਵਾਟਰ ਸਪਲਾਈ ਦਾ ਵੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਵੈਸੇ ਤਾਂ ਪੰਜਾਬ ਦੇ ਕਾਫੀ ਏਰੀਏ ਦਾ ਪਾਣੀ ਗੰਦਲਾ ਹੋ ਗਿਆ, ਆਪਣੇ ਹਲਕਾ ਡੇਰਾਬੱਸੀ ਦਾ ਇੰਨਾ ਪਾਣੀ ਜ਼ਹਿਰੀਲਾ ਹੋ ਚੁੱਕਿਆ ਜੀ, ਕਈ ਫੈਕਟਰੀਆਂ ਵਾਲੇ ਡੰਪ ਕਰਦੇ ਆ, ਕੈਂਸਰ ਦੀ ਬਿਮਾਰੀਆਂ ਇੰਨੀਆਂ
ਜੀ ਜੀ ਓਕੇ।
ਕੈਂਸਰ ਦਾ ਬਹੁਤ ਵੱਡਾ ਕਾਰਨ ਬਣ ਰਿਹਾ।
ਫੈਲ ਰਹੀਆਂ ਜੀ, ਬਹੁਤ ਵੱਡਾ ਕਾਰਨ ਹੈ ਜੀ ਕੈਂਸਰ ਦਾ। ਇਹਦੇ ਲਈ ਤੁਸੀਂ ਕੀ
ਇਹਦੇ ਲਈ ਸਾਡਾ ਪ੍ਰੋਜੈਕਟ ਇੱਕ ਤੁਹਾਡੇ ਕੋਲ ਆਲਰੇਡੀ ਪਿਆ ਵੀ ਹੈ।
ਦੇਖੋ,
ਆਲਰੇਡੀ ਇੱਕ ਪ੍ਰੋਜੈਕਟ ਹੈ ਸਰ ਤੁਹਾਡੇ ਕੋਲ ਦਸ਼ਮੇਸ਼,
ਕਜੌਲੀ ਵਾਟਰ।
ਹਾਂ, ਜਿਹੜੇ ਦੇਖੋ ਵਾਟਰ ਸਪਲਾਈ ਮੇਰੇ ਕੋਲ ਹੈਗਾ ਮਹਿਕਮਾ, ਔਰ ਵਾਟਰ ਸਪਲਾਈ ਦੇ ਵਿੱਚ ਸਰਕਾਰ ਬਹੁਤ ਵੱਡੇ ਲੈਵਲ ਤੇ ਕੰਮ ਕਰਨ ਜਾ ਰਹੀ ਹੈ ਔਰ ਡੈਫੀਨੇਟਲੀ ਹੈ ਕਿ ਆਪਣੇ ਕੋਲ ਹੁਣ ਮੋਬਾਈਲ ਲੈਬੋਰਟਰੀਜ਼ ਵੀ ਹੈਗੀਆਂ। ਰੰਧਾਵਾ ਜੀ ਕੋਲ ਜਾ ਕੇ ਜਿੱਥੇ ਏਰੀਆ ਤੁਹਾਨੂੰ ਲੱਗਦਾ ਪਾਣੀ ਖਰਾਬ ਹੈ, ਉਹਦਾ ਆਪਾਂ ਜ਼ਰੂਰ ਸੈਂਪਲ ਲਵਾਂਗੇ।
ਨਹੀਂ, ਇਹਨਾਂ ਨੇ ਕੁਛ ਏਰੀਏ 'ਚ ਵਧੀਆ ਕੰਮ ਕੀਤਾ ਜੀ, ਫੈਕਟਰੀਆਂ ਜਾ ਕੇ ਆਪ ਇਹਨਾਂ ਨੇ ਨਕੇਲ ਪਾਈ ਜਾ ਕੇ।
ਹਾਂ, ਤੋ ਦੇਖੋ ਇਹ ਤਾਂ ਫੈਕਟਰੀਆਂ ਵਾਲਿਆਂ ਨੂੰ ਖਾਸ ਤੌਰ ਤੇ এনवायरमेंਟ ਨੂੰ, ਜਿੰਨੇ এনवायਰਮੈਂਟਲ ਇੰਜੀਨੀਅਰਸ ਹੈਗੇ ਸਾਡੇ, ਉਹਨਾਂ ਨੂੰ ਚਾਹੀਦਾ ਵੀ ਆਪਾਂ ਜਿਹੜਾ ਜ਼ਮੀਨੀ ਗਰਾਊਂਡ ਵਾਟਰ ਖਰਾਬ ਨਹੀਂ ਹੋਣ ਦੇਣਾ। ਉਹਨੂੰ ਬਚਾਉਣ ਦੇ ਲਈ ਸਾਨੂੰ ਚਾਹੀਦਾ ਵੀ ਆਪਣੇ ਜਿਹੜਾ ਹੈਗਾ ਸੇਫਟੀ ਮੈਜਰ ਲਈਏ। ਜਿੰਨੀ ਵੀ ਇੰਡਸਟਰੀ ਹੈ, ਅਸੀਂ ਕਹਿੰਦੇ ਇੰਡਸਟਰੀ ਨੇ ਵੀ ਕੰਮ ਕਰਨਾ, ਬਟ ਉਹਨਾਂ ਨੂੰ ਚਾਹੀਦਾ ਕੱਲ੍ਹ ਨੂੰ ਪਾਣੀ ਜ਼ਮੀਨ ਦਾ ਖਰਾਬ ਨਾ ਹੋਵੇ। ਇਸ ਕਰਕੇ ਜਿਹੜਾ ਹੈਗਾ ਆਪਾਂ ਸਰਫੇਸ ਵਾਟਰ ਦਾ ਪ੍ਰਬੰਧ ਕੀਤਾ ਸਰਕਾਰ ਨੇ, ਜਿੱਦਾਂ ਤੁਸੀਂ ਅਜ਼ੋਲੀ ਵਾਟਰ ਦੀ ਗੱਲ ਕੀਤੀ ਆ, ਸਰਫੇਸ ਵਾਟਰ ਦੇ ਵਿੱਚ ਹੈ ਵੀ ਉਹ ਉਹ ਜ਼ਿਆਦਾ ਖਰਾਬ ਨਹੀਂ ਹੋਏਗਾ, ਉਹਨੂੰ ਦੁਬਾਰਾ ਟਰੀਟ ਕਰਕੇ ਆਮ ਲੋਕਾਂ ਨੂੰ, ਪਬਲਿਕ ਨੂੰ ਪੀਣ ਨੂੰ ਦਿੱਤਾ ਜਾ ਸਕਦਾ।
ਇੱਕ ਤੁਹਾਡੇ ਕੋਲ ਜੀ ਜੀ ਹਾਂਜੀ, ਉਹ ਤੁਹਾਡੇ ਕੋਲ ਉਹ ਪ੍ਰੋਜੈਕਟ ਦੀ ਫਾਈਲ ਹੈਗੀ ਆ ਜੀ, ਉਹ ਪ੍ਰੋਜੈਕਟ ਬਣਿਆ ਹੋਇਆ ਸੀ, ਜੇ ਤੁਸੀਂ ਥੋੜ੍ਹਾ ਜਿਹਾ ਜਲਦੀ ਉਹਨੂੰ ਮੂਵ
ਓਕੇ, ਮੈਂ ਕਹਿੰਦਾ ਡੈਫੀਨੇਟਲੀ ਜਲਦੀ ਮੈਂ ਵਿਜ਼ਿਟ ਕਰਾਂਗਾ, ਰੰਧਾਵਾ ਜੀ ਵਿਜ਼ਿਟ ਕਰੂੰਗਾ। ਉਹ ਦੱਸੋ
ਮੰਤਰੀ ਮੰਤਰੀ ਜੀ, ਇੱਕ ਪਾਸੇ ਸਰਕਾਰ ਕਹਿ ਰਹੀ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਨਾ, ਦੂਜੇ ਪਾਸੇ ਆਪਾਂ ਬਿਲਡਰਸ ਨੂੰ ਕਹਿ ਰਹੇ ਕਿ ਸਕੂਲ ਅਡਾਪਟ ਕਰਨ।
ਜੀ।
ਅੱਜ ਵੀ ਇੱਕ ਸਰਕਾਰ ਨੇ ਪਰਲ ਗਰੁੱਪ ਦੀ ਜਾਂ ਕੋਈ ਹੋਰ ਜਿਹੜੀ ਜਾਂਚ ਵਿੱਢੀ ਹੋਈ ਹੈ ਤੇ ਇੱਥੇ ਡਿਫਾਲਟਰ ਜਿਹੜੇ ਬਿਲਡਰ ਵੀ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਕਈ ਬਿਲਡਰ ਜਿਹੜੇ ਇੱਥੇ ਡਿਫਾਲਟਰ ਵੀ ਨਾਲ ਹੈਗੇ ਆ, ਤੇ ਕੱਲ ਨੂੰ ਸਰਕਾਰ ਉਹਨਾਂ ਕੋਲੋਂ ਸਕੂਲ ਅਡਾਪਟ ਕਰਾ ਕੇ ਉਹਨਾਂ ਤੇ ਕਿਵੇਂ ਕਾਰਵਾਈ ਕਰੂਗੀ?
ਜੀ ਹੂੰ ਦੇਖੋ, ਇੱਕ ਗੱਲ ਤਾਂ ਪੱਕੀ ਹੈ ਵੀ ਅਸੀਂ ਕਹਿੰਦੇ ਜਿਹੜਾ ਦਾਨ ਵੀ ਹੈ ਨਾ, ਉਹ ਨੇਕ ਕਮਾਈ ਦਾ ਹੋਣਾ ਚਾਹੀਦਾ। ਉਹ ਅਸੀਂ ਟੈਕਸ ਚੋਰੀ ਕਰਕੇ ਸਰਕਾਰ ਦਾ ਜਾਂ ਸਰਕਾਰ ਦਾ ਉਹ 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 ਕਦੀ ਉਹਨੂੰ ਉਸ ਪਰਿਵਾਰ ਨੂੰ ਸੁੱਖ ਨਹੀਂ ਦਿੰਦਾ। ਮੈਂ ਬੜਾ ਸਪਸ਼ਟ ਗੱਲ ਕਹਿਣਾ ਚਾਹੁੰਦਾ। ਦੇਖੋ, ਆਪਾਂ ਇਸ ਗੱਲ ਦੇ ਉੱਤੇ ਇੱਕ ਗੱਲ ਕਹਿ ਸਕਦੇ ਹਾਂ, ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਵੀ ਇਸ ਗਰੁੱਪ ਨੇ, ਅਗਰ ਕਿਸੇ ਗਰੁੱਪ ਦਾ ਤੁਹਾਨੂੰ ਪਾਰਟਿਕੂਲਰ ਹੈਗਾ ਤਾਂ ਆਪਾਂ ਗੱਲ ਕਰਨ ਦਾ ਕੋਈ ਫਾਇਦਾ ਅੱਵਲ ਆਪਾਂ ਨੂੰ ਜਿਹੜਾ ਜਿਹੜੇ ਕੰਪਲੇਂਟਾਂ ਗਈਆਂ ਉਹ ਤਾਂ ਡੈਫੀਨੇਟਲੀ ਸਰਕਾਰ ਉਹਨਾਂ ਨਾਲ ਲਿਹਾਜ਼ ਨਹੀਂ ਕਰ ਰਹੀ।
ਨਹੀਂ ਹੈਗੇ ਆ ਜੀ, ਕਈ ਕੰਪਲੇਂਟਾਂ ਵੀ ਗਈਆਂ ਹੋਈਆਂ, ਰਿਟਨ ਕੰਪਲੇਂਟਾਂ ਤਾਂ ਜੀ।
ਇੱਕ ਗੱਲ ਤੁਸੀਂ ਇੱਕ ਗੱਲ ਖਿਆਲ ਰੱਖਣਾ ਵੀ ਕੋਈ ਵੀ ਕਿਸੇ ਰੂਪ 'ਚ ਵੀ ਆ ਕੇ ਸਰਕਾਰ ਦੇ ਨਾਲ ਆ ਕੇ ਅਸੀਂ ਪਬਲਿਕ ਨਾਲ ਚੀਟਿੰਗ ਨਹੀਂ ਹੋਣ ਦੇਣੀ।
ਸਰ
ਦੇਖੋ, ਇਹਦੇ ਤੇ ਸਰਕਾਰ ਕੋ ਅਗਰ ਕੋਈ ਇਦਾਂ ਦਾ ਕੇਸ ਆਂਦੇ ਆ, ਸਰਕਾਰ ਉਹ ਤੇ ਵਿਚਾਰ ਕਰਕੇ ਦੇਖੇਗੀ ਵੀ ਇਹ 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 ਦੇਖੋ, ਇੱਕ ਗੱਲ ਤਾਂ ਪੱਕੀ ਹੈ ਨਾ ਜੀ, ਇਹ ਗੱਲ ਅਸੀਂ ਅੱਜ ਕਰ ਰਹੇ ਹਾਂ, ਪਹਿਲੀਆਂ ਸਰਕਾਰਾਂ ਨੇ ਤਾਂ ਇਹਨਾਂ ਨੂੰ ਖੁਦ ਖੁਦ ਕਰਾਇਆ, ਆਪਣੇ ਹੱਥੀਂ ਖੁਦ ਕਰਾਇਆ।
ਸਰ, ਤਾਂ ਹੀ ਸਰਕਾਰ ਤਾਂ ਹੀ ਤੁਹਾਨੂੰ ਕੁਐਸਚਨ ਕਰ ਰਹੇ ਹਾਂ,
ਸੋ ਤੁਸੀਂ ਨਿਸ਼ਚਿੰਤ ਰਹੋ, ਜਿੱਥੇ ਕੋਈ ਤੁਹਾਨੂੰ ਲੱਗੂਗਾ ਵੀ ਹਾਂ ਉਹਨੂੰ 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 ਮੈਂ ਦੇਖੋ, ਮੈਂ ਇਹ ਗੱਲ ਨਹੀਂ ਕਹਿ ਸਕਦਾ, ਇਹ ਸਰਕਾਰ ਉੱਤੇ ਜਾਂ ਕੋਰਟ ਜਾਂ ਜਿਹੜੀ ਅਥਾਰਟੀ ਹੈ ਉਹ ਤੇ ਫੈਸਲਾ ਲਏ।
ਤੁਹਾਨੂੰ ਡਿਮੋਲਿਸ਼ ਦਿੱਤਾ ਜਾਵੇ।